ਲਓ ਬਾਈ ਜੀ, ਪਹੁੰਚ ਗਏ ਆਪਾਂ ਮਾਛੀਵਾੜੇ ਵਾਲੀ ਡੀਲਰਸ਼ਿਪ ਤੇ ਜੀ, ਤੇ ਅੱਜ ਹੋ ਗਏ ਲੇਟ, ਟਾਈਮ ਹੋ ਗਿਆ ਜੀ ਸਾਢੇ ਦਸ। ਤੇ ਬਾਕੀ ਹੁਣ ਮਾਲ ਲੋਡ ਕਰ ਰਹੇ ਆ ਛੋਟੇ ਹਾਥੀ ਵਿੱਚ। ਨੌਂ ਫੁੱਟਾ ਰੋਟਾਵੇਟਰ ਵੀ ਲੋਡ ਕਰ ਲਿਆ। ਬਾਕੀ ਹੁਣ ਦੇਖਦੇ ਆ ਸੱਤ ਫੁੱਟਾ ਕਰਨਾ ਕਿ ਅੱਠ ਫੁੱਟਾ ਕਰਨਾ। ਇਹ ਆਪਣੇ ਜਿਹੜੇ ਲੋਡ ਕਰਕੇ ਚੱਲੇ ਆ ਬਾਈ ਜੀ, ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੇ ਚੱਲੇ ਆ। ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੇ ਲੈ ਕੇ ਚੱਲੇ ਆ ਦੋਨੇ ਨਵੇਂ ਪੀਸ। ਹੋਰ ਦੀਪ ਬਾਈ, ਕੀ ਹਾਲ ਆ? ਓਕੇ ਆ ਵੀਰੇ, ਵਧੀਆ ਚੱਲਦਾ ਕੰਮ ਵੀਰੇ?
ਬਸ ਠੀਕ ਆ, ਬਾਬੇ ਦੀ ਕਿਰਪਾ ਜੀ।
ਓਕੇ ਜੀ। ਬਾਕੀ ਬਾਈ ਇੱਕ ਕ੍ਰੇਨ ਸਰਵਿਸ ਸਾਡੇ ਕੋਲ ਮੌਜੂਦ ਹੁੰਦੀ ਆ, ਦੋ ਕਰੇਨਾਂ ਹੈਗੀਆਂ ਤੇ ਆਹ ਦੀਪ ਬਾਈ ਦਾ ਨੰਬਰ ਆ ਬਾਈ। ਕਿਸੇ ਵੀ ਵੀਰ ਨੂੰ ਬਾਈ ਕ੍ਰੇਨ ਦੀ ਲੋੜ ਹੋਵੇ, ਆਹ ਨੰਬਰਾਂ ਦੇ ਉੱਤੇ ਸੰਪਰਕ ਕਰ ਲਓ ਬਾਈ ਜੀ। ਇਹ ਮਾਛੀਵਾੜਾ ਸਾਹਿਬ ਖੜੀ ਹੁੰਦੀ ਆ ਬਾਈ ਦੀ ਕ੍ਰੇਨ। ਤੇ ਬਾਕੀ ਹੁਣ ਦੇਖਦੇ ਆ ਰੋਟਾਵੇਟਰ ਜਾਊਗਾ ਜਾਂ ਜਾਊਗਾ, ਬ੍ਰੌਡਕਾਸਟ ਵੀ ਚੱਲਿਆ ਮੇਰੇ ਹਿਸਾਬ ਨਾਲ, ਬ੍ਰੌਡਕਾਸਟ ਵੀ ਲੈ ਕੇ ਚੱਲੇ ਆ ਉਧਰ। ਨੌਂ ਫੁੱਟਾ ਰੋਟਾਵੇਟਰ ਲਾ ਦਿੱਤਾ, ਰੋਟਾਵੇਟਰ ਤੇ ਬ੍ਰੌਡਕਾਸਟ ਹੀ ਜਾਣਗੇ ਮੇਰੇ ਹਿਸਾਬ ਨਾਲ, ਦੋਏ ਚੀਜ਼ਾਂ ਜਾਣਗੀਆਂ ਉਧਰ। ਤੇ ਬਾਕੀ ਮੋਟਰਸਾਈਕਲ ਅੱਜ ਕਿਸੇ ਹਿਸਾਬ ਕਿਤਾਬ ਨਾਲ ਲਾਏ ਨਹੀਂ ਹੋਏ ਬੰਦਿਆਂ ਨੇ ਆ ਕੇ। ਤੇ ਬੇਲਰ ਕੱਢ ਲਿਆ ਬਾਈ ਜੀ ਬਾਹਰ ਇੱਧਰ, ਤੇ ਸਮਾਨ ਚੱਕਣ ਲੱਗੇ ਹੋਏ ਆ ਇੱਧਰ। ਜਿੰਨਾ ਵੀ ਆਪਣਾ ਇੱਧਰ ਸਾਰਾ ਏਰੀਆ ਆਪਣਾ ਸਰਵਿਸ ਰੂਮ ਦਾ ਇਹ, ਤੇ ਇਹਨੂੰ ਸਾਰੇ ਨੂੰ ਸਮਾਨ ਕੱਢਣਾ ਬਾਹਰ, ਬਾਹਰ ਕੱਢ ਕੇ ਇੱਧਰ ਲਾਉਣਾ ਰੰਗ ਰੁੰਗ, ਜਿਵੇਂ ਉਹ ਸਾਈਡਾਂ ਤੇ ਰੰਗ ਹੋਏ ਨਾ ਸਾਰੇ ਆ ਬੋਰਡ ਬੂਡ ਲਾ ਕੇ ਰੰਗ ਵਧੀਆ ਕਰਕੇ ਫੇਰ ਦੁਬਾਰਾ ਉਹ ਕਰਨੇ ਆ। ਦੁਬਾਰਾ ਰੱਖਾਂਗੇ ਜਿੰਨਾ ਵੀ ਆ ਲੋਹਾ ਲਾਹਾ ਪਿਆ ਇਹਨੂੰ ਕਬਾੜ 'ਚ ਰੱਖ ਕੇ ਆਵਾਂਗੇ। ਬਾਕੀ ਇੱਥੇ ਜਗ੍ਹਾ ਪੂਰੀ ਖੁੱਲੀ ਰੱਖਣੀ ਹੈ ਜੀ ਬੇਲਰ ਬੂਲਰ ਲਾਉਣ ਨੂੰ, ਕਿਉਂਕਿ ਗਾਹਾਂ ਬੇਲਰਾਂ ਦੀਆਂ ਸਰਵਿਸਾਂ ਸ਼ੁਰੂ ਹੋ ਜਾਣੀਆਂ ਨੇ, ਇਸ ਕਰਕੇ ਗਾਹ ਪਿਆ ਰਹਿੰਦਾ। ਇਸ ਕਰਕੇ ਸਾਰੇ ਬਾਹਰ ਕੱਢ ਦੇਣੇ, ਜਿਹੜੇ ਦੋ ਬੇਲਰ ਅੰਦਰ ਲੱਗ ਜਾਣ ਇੱਕੋ ਵਾਰ ਚ ਦੋਹਾਂ ਦੇ ਕੰਮ ਆਉਣ। ਤੇ ਗੰਨਾ ਉੱਧਰ ਲੱਗਦੀਆਂ ਕਰ ਦੇਣੀਆਂ, ਰਲੇ ਲੱਗੀ ਹੋਈ ਆ ਗੰਨਾ ਵਾਲੀ, ਇਹਦੇ ਵਿੱਚ ਗੰਨਾ ਲਾ ਦੇਣੀਆਂ ਨੇ ਆਪਾਂ ਸਾਰੀਆਂ, ਤੇ ਓਕੇ ਕੰਡੀਸ਼ਨ ਚ ਪੂਰਾ ਕਰ ਦੇਣਾ ਕੰਮ। ਬਾਕੀ ਗੀਤੂ ਬਾਈ ਹੋਣੀ ਲੱਗੇ ਹੋਏ ਨੇ।
ਜਿਹੜਾ ਵੱਡਾ ਸਮਾਨ ਆਪਾਂ ਇੱਧਰ ਰੱਖ ਦੇਣਾ।
ਹੋਰ ਗੀਤੂ ਬਾਈ, ਕੀ ਹਾਲ ਚਾਲ ਆ ਵੀਰੇ? ਓਕੇ ਆ ਵੀਰੇ, ਚਲਦੀ ਆ ਸਫਾਈ ਵੀਰੇ? ਸਮਾਨ ਸਾਰਾ ਬਾਹਰ ਕੱਢਣਾ ਵੀਰੇ? ਕਿਹੜਾ ਕਿਹੜਾ ਕੱਢਣਾ ਹੈ?
ਮੋਟਾ ਸਮਾਨ ਆ ਸਾਈਡਾਂ ਤੋਂ ਚੱਕਣਾ ਬਸ, ਰੰਗ ਕਰਾਉਣਾ।
ਰੰਗ ਕਰਾਉਣਾ ਜਾਣੀ ਕਿ। ਮੈਂ ਕਹਿੰਦਾ ਬਾਈ ਜਿਹੜਾ ਲੋਹਾ ਕਚਰਾ ਜਿਹਾ ਵੀ ਘਰੇ ਹੀ ਪਹੁੰਚਾ ਦਿਓ ਬਾਈ ਉਹਨਾਂ ਦੇ, ਇੱਧਰ ਬੇਲਰ ਦੋ ਲੱਗਣ ਨੂੰ ਦੋਨੋਂ ਹੋ ਜਾ।
ਭਰਨਾ ਵਾ ਬਲੈਰੋ ਹੈਗੀ।
ਹਾਂ ਹਾਂ।
ਉਹ ਚੱਲੇ ਮੋਟਰਸਾਈਕਲ ਲੱਦਿਆ ਹੋਇਆ ਗੁਰਚਰਨ ਵਾਲਾ।
ਠੀਕ ਆ।
ਲੋਕ ਲਾ ਕੇ ਉਹ ਮੋਟਰਸਾਈਕਲ ਨੂੰ ਕੀ ਹੋ ਗਿਆ?
ਮੋਟਰਸਾਈਕਲ ਲੱਦਿਆ ਆ।
ਬਾਈ ਲੱਦ ਲਿਆ ਫਿਰ ਬਾਈ ਨੇ ਬਲੈਰੋ ਲੈ ਕੇ ਆਉਣੀ ਤੇ ਮੈਂ ਫਿਰ ਮੋਟਰਸਾਈਕਲ ਨਾਲ ਫਿਰ ਲੱਦ ਲੈ ਗੁਰਜੰਟ।
ਲਓ ਬਾਈ ਜੀ, ਵੇਲਾ ਹੋ ਗਿਆ ਸ਼ਾਮ ਦਾ, ਟਾਈਮ ਹੋ ਗਿਆ ਸਾਢੇ ਪੰਜ, ਤੇ ਬੰਦਿਆਂ ਨੇ ਬਾਈ ਗੱਡੀ ਦੇ ਵਿੱਚ ਲੱਦ ਸੁੱਟਿਆ ਪੂਰਾ ਕਬਾੜ ਘਰ ਵਾਸਤੇ, ਘਰੇ ਲਿਜਾਣਗੇ ਇਹ। ਤੇ ਸਫਾਈ ਦਾ ਕੰਮ ਕਰਤਾ ਪੂਰਾ ਓਕੇ।
ਦੇਖੋ ਜੀ, ਪੂਰਾ ਵਧੀਆ ਓਕੇ ਸਾਫ਼ ਕਰਤਾ। ਬਸ ਹੁਣ ਇਹ ਚੀਜ਼ਾਂ ਨੂੰ ਥੋੜਾ ਜਿਹਾ ਅੱਗੇ ਕਰਕੇ ਇਹ ਤੇ ਰੰਗ ਹੋਊਗਾ, ਸਾਰੀ ਵਰਕਸ਼ਾਪ ਨੂੰ ਰੰਗ ਹੋਊਗਾ। ਰੰਗ ਹੋ ਕੇ ਫਿਰ ਆਹ ਜਿਹੜੀਆਂ ਚੀਜ਼ਾਂ ਇੱਕ ਸਾਈਡ ਲਾਵਾਂਗੇ, ਜਿਹੜੇ ਆ ਤੇਲ ਤੂਲ ਵਾਲੇ ਡਰਮ ਨੇ। ਤੇ ਤਿੰਨ ਡਰਮ ਤਾਂ ਵੇਚ ਵੀ ਦਿੱਤੇ ਇਹਨਾਂ ਨੇ, ਤਿੰਨ ਡਰਮ ਪਏ ਸੀ ਉਹ ਵੇਚਤੇ, ਤੇ ਇਹ ਵੀ ਮੇਰੇ ਹਿਸਾਬ ਨਾਲ ਖਾਲੀ ਹੋ ਗਏ ਹੋਣੇ ਆ। ਤੇ ਬਾਕੀ ਹੁਣ ਇਹਨੂੰ ਰੰਗ ਕਰਾਂਗੇ, ਬਾਕੀ ਦੇਖਦੇ ਹਾਂ ਕੱਲ੍ਹ ਨੂੰ ਪੇਂਟਰ ਆਉਂਦਾ ਕਿ ਨਹੀਂ ਆਉਂਦਾ। ਤੇ ਹੁਣ ਬਾਈ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਤੇ ਸੱਚ ਹੋਰ ਵੀਰੇ, ਕਿਸੇ ਨੇ ਵੀ ਬਾਈ ਜੀ ਸੱਤ ਫੁੱਟ ਰੋਟਾਵੇਟਰ ਤੇ ਸ਼ਕਤੀਮਾਨ ਦੀ ਡਰਿੱਲ ਲਵਾਉਣੀ ਹੋਈ ਬਾਈ ਜੀ ਤਾਂ ਦੱਸ ਦਿਓ ਬਾਈ, ਚਾਹੇ ਟੌਪ ਤੇ ਚਾਹੇ ਸੈਮੀ ਤੇ। ਇਹ ਵੀ ਸੱਤ ਫੁੱਟ ਦੀ ਪਈ ਆ, ਪੂਰੀ ਸਾਫ਼ ਡਰਿੱਲ ਆ। ਦੇਖੋ ਵੀਰੇ, ਤੁਹਾਨੂੰ ਦਿਖਾ ਦਿੰਨੇ ਆਪਾਂ, ਬਿਲਕੁਲ ਨਵਿਆਂ ਨਾਲ ਦੀ ਪਈ ਆ। ਆਹ ਦੇਖੋ, ਬਿਲਕੁਲ ਨਵੀਂ ਪਈ ਆ ਡਰਿੱਲ ਵੀਰੇ, ਬਿਲਕੁਲ। ਜਿਹੜੀ ਇਹ ਡਰਿੱਲ ਆ ਇਹ ਲੱਗ ਜੂਗੀ ਤੁਹਾਨੂੰ ਬੱਤੀ ਤੇ ਤੀਹ ਹਜ਼ਾਰ ਦੀ ਇਹ ਡਰਿੱਲ ਲੱਗ ਜੂਗੀ। ਤੇ ਇੱਕ ਹੋਰ ਡਰਿੱਲ ਪਈ ਆ, ਉਹ ਬਿਲਕੁਲ ਨਵੀਂ ਪਈ ਆ, ਉਹਦੇ ਵਿੱਚ ਤਾਂ ਦਾਣੇ ਵੀ ਨਹੀਂ ਪਏ ਹੋਏ, ਉਹ ਵੀ ਸੱਤ ਫੁੱਟੀ ਦੀ ਆ ਪਈ ਆ ਜੀ। ਇਹ ਤੁਹਾਨੂੰ ਲੱਗ ਜੂਗੀ ਪੈਂਤੀ ਹਜ਼ਾਰ ਦੀ ਸ਼ਕਤੀਮਾਨ ਦੇ ਤੇ ਰੋਟਾਵੇਟਰ ਤੇ। ਤੇ ਕਿਸੇ ਨੇ ਲਵਾਉਣੀ ਹੋਈ ਬਾਈ ਜੀ ਦੱਸ ਦਿਓ, ਕਿਉਂਕਿ ਨਵੀਆਂ ਡਰਿੱਲਾਂ ਤਾਂ ਹੁਣ ਪੰਮੀ ਦੀਆਂ ਤੁਹਾਨੂੰ ਪਤਾ ਰੋਟਾਵੇਟਰ ਤੇ ਸੱਤ ਫੁੱਟੇ ਦੀਆਂ ਛਿਆਲੀ ਸੰਤਾਲੀ ਹਜ਼ਾਰ ਨੂੰ ਲੱਗਦੀ ਹੈ ਜੀ, ਤੇ ਆਪਣੇ ਕੋਲੇ ਜਾਇਜ਼ ਰੇਟ 'ਚ ਪਈਆਂ ਨੇ। ਤੇ ਹੁਣ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਜੀ, ਟਾਈਮ ਹੋ ਗਿਆ ਸ਼ਾਮ ਦਾ ਤੇ ਮੁੰਡਿਆਂ ਨੇ ਕੱਲ ਦੀ ਕਰ ਲਈ ਮੇਲੇ ਦੀ ਤਿਆਰੀ ਤੇ ਟਰਾਲੀ ਦੇ ਵਿੱਚ ਲੱਦੀ ਜਾ ਰਹੇ ਨੇ ਪੁਰਜੇ, ਬਰੋਡਕਾਸਟ, ਰੋਟਾਵੇਟਰ, ਕਾਫੀ ਸਮਾਨ ਹੈ ਇਹਦੇ ਵਿੱਚ ਆਪਾਂ ਲੱਦਣੇ ਨੇ ਛੇ ਸੱਤ ਕ। ਤੇ ਕੱਲ੍ਹ ਨੂੰ ਆਪਾਂ ਬਾਈ ਲਾਉਣਾ ਮੇਲਾ, ਤੇ ਮੇਲਾ ਹੈਗਾ ਬਾਈ ਬਲਾਚੌਰ ਦੇ ਲਾਗੇ ਪਿੰਡ ਪੈਂਦਾ ਜੀ ਬੱਲੋਵਾਲ ਸੌਂਖੜੀ ਦਾ। ਬੱਲੋਵਾਲ ਸੌਂਖੜੀ ਦਾ ਮੇਲਾ ਕੱਲ੍ਹ ਨੂੰ ਲਾਉਣਾ ਵਾ। ਨੇੜੇ ਤੇੜੇ ਦੇ ਨੇੜੇ ਤੇੜੇ ਦੇ ਵੀਰ ਜਿੰਨੇ ਵੀ ਨੇ ਅਨੰਦਪੁਰ ਸਾਹਿਬ, ਬੱਲੋਵਾਲ ਸੌਂਖੜੀ, ਬਲਾਚੌਰ, ਸਾਰੇ ਬਾਈ ਮੇਲੇ ਤੇ ਪਹੁੰਚਿਓ ਕੱਲ੍ਹ ਨੂੰ। ਤੇ ਮੇਲਾ ਬੱਲੋਵਾਲ ਸੌਂਖੜੀ ਦਾ ਜਿਹੜਾ, ਤੇ ਇੱਕ ਦਿਨ ਦਾ ਹੀ ਮੇਲਾ ਹੁੰਦਾ। ਬਾਕੀ ਹੁਣ ਬੂਮ ਸਪਰੇਅਰ ਲੱਦਾਂਗੇ, ਬਰੋਡਕਾਸਟ ਲੱਦਾਂਗੇ ਤੇ ਰੋਟਾਵੇਟਰ ਤਾਂ ਮੁੰਡਿਆਂ ਨੇ ਲੱਦ ਤਾ। ਹੁਣ ਦੇਖਦੇ ਆ ਵੀ ਕਿਹੜੀ ਕਿਹੜੀ ਚੀਜ਼ ਲੱਦਣ ਲੱਗੇ ਨੇ। ਤੇ ਹਾਂਜੀ, ਇਹਦੀ ਵੀ ਮਤਲਬ ਪ੍ਰੋਪਰ ਜਿਹੜੀ ਸਫਾਈ ਆ ਕਰੇ ਦਿੱਤੀ ਮੁੰਡਿਆਂ ਨੇ ਸਾਰੀ। ਉਹ ਢੋਲ ਢਾਲ ਵੀ ਸਾਰੇ ਇੱਕ ਪਾਸੇ ਰੱਖ ਤੇ ਸਾਫ਼ ਕਰਕੇ। ਬਾਕੀ ਸਮਾਨ ਹੁਣ ਬਾਹਰ ਜਦੋਂ ਪੇਂਟਰ ਆਊਗਾ, ਪਹਿਲਾਂ ਉਹ ਸਮਾਨ ਪਰੇ ਕਰਕੇ ਪੇਂਟ ਕਰ ਦਾਂਗੇ, ਫਿਰ ਇੱਧਰ ਸੈੱਟ ਰੱਖ ਕੇ ਫਿਰ ਇੱਧਰ ਕਰ ਦਾਂਗੇ। ਪੂਰਾ ਵਧੀਆ ਪੇਂਟ ਕਰਕੇ ਇਹਨੂੰ ਬਣਾ ਦਾਂਗੇ ਵਰਕਸ਼ਾਪ ਨੂੰ। ਤੇ ਆਹ ਸਾਡੀ ਘੋੜੀ ਆ ਜਿਹੜੇ ਮੇਲੇ 'ਚ ਜਾ ਕੇ ਸਮਾਨ ਲਾਉਣਾ, ਇਹਨੂੰ ਵੀ ਟਰਾਲੀ 'ਚ ਲੱਦਣਾ।
ਤੇ ਬਾਕੀ ਦੀਪ ਬਾਈ, ਇਹ ਸਾਨੂੰ ਹਰੇਕ ਵਾਰ ਬਾਈ ਇਹੀ ਬੰਦਾ ਸਾਡੇ ਕੰਮ ਆਉਂਦਾ। ਕਰੇਨ ਸਾਡੇ ਕੋਲੇ ਖੜੀ ਹੁੰਦੀ ਹੈ ਇਹਦੀ ਤੇ ਬਹੁਤ ਘੈਂਟ ਬੰਦਾ। ਕਿਸੇ ਨੂੰ ਕਰੇਨ ਸਰਵਿਸ ਦੀ ਲੋੜ ਹੋਵੇ ਤਾਂ ਬਾਈ ਦਾ ਨੰਬਰ ਆ, ਬਾਈ ਨਾਲ ਕਰ ਲਿਓ ਸੰਪਰਕ, ਦੀਪ ਕਰੇਨ। ਹੋਰ ਦੀਪੇ ਬਾਈ, ਠੀਕ ਠਾਕ? ਕੰਮ ਪੂਰਾ ਓਕੇ ਆ? ਓਕੇ ਵੀਰੇ। ਤੇ ਰੋਟਾਵੇਟਰ ਮੈਨੂੰ ਲੱਗਦਾ ਇਹਨਾਂ ਨੇ ਨੌਂ ਫੁੱਟਾ ਲੱਦ ਲਿਆ। ਨੌਂ ਆ ਕਿ ਅੱਠ ਆ? ਆ ਕਿੰਨੇ ਫੁੱਟਾ, ਕਿੰਨੇ ਫੁੱਟਾ ਇਹ? ਅੱਠ ਅੱਠ ਆ ਨਾ, ਅੱਠ ਫੁੱਟ ਆ। ਤੇ ਟਰੈਕਟਰ ਲਿਜਾਣ ਦਾ ਐਤਕੀ ਆ ਜਾਣਾ ਨਜ਼ਾਰਾ। ਤੇ ਬਾਈ ਉਹਨਾਂ ਨੇ ਇੱਧਰ ਛਤਰੀ ਵੀ ਲਵਾਤੀ ਤੇ ਮਿਊਜ਼ਿਕ ਸਿਸਟਮ ਵੀ ਲਵਾ ਲਿਆ। ਤੇ ਪਿੱਛੇ ਦੇਖਣ ਨੂੰ ਹੋਰ ਬਾਈ ਕੀ ਹਾਲ ਆ? ਵਧੀਆ ਚੱਲਦਾ ਹੈ, ਕਾਇਮ ਆ ਪੂਰਾ? ਹਾਂ ਹਾਂ, ਐਤਕੀ ਮੈਂ ਕਿਹਾ ਵਧੀਆ ਚੱਲੂ, ਚੱਲ ਮਨੋਰੰਜਨ ਹੋ ਜੂ ਜਾਂਦੇ ਜਾਂਦੇ। ਹਾਂ ਹਾਂ, ਉਹ ਲੱਦ ਦੋ ਮਸ਼ੀਨ, ਮੋਬਾਈਲ ਸ਼ਰੈਡਰ ਵੀ ਲੈ ਕੇ ਜਾਣੀ ਆ ਬਾਈ ਜੀ ਜਿਹੜਾ, ਕਿਉਂਕਿ ਬਲਾਚੌਰ ਸਾਈਡ ਬਾਈ, ਉਧਰ ਵੀ ਸਾਡੇ ਬਲਾਚੌਰ ਸਾਈਡ ਜਿਹੜੇ ਡੈਰੀ ਫਾਰਮਰ ਬਹੁਤ ਜ਼ਿਆਦਾ ਨੇ, ਡੈਰੀ ਫਾਰਮ ਉਧਰ, ਇਸ ਕਰਕੇ ਇਹ ਮਸ਼ੀਨ ਦੀ ਜ਼ਿਆਦਾ ਜ਼ਰੂਰਤ ਆ ਉਧਰ। ਸਿੰਗਲ ਰੋ ਆਪਾਂ ਲੈ ਕੇ ਚੱਲੇ ਆ ਮੋਬਾਈਲ ਸ਼ਰੈਡਰ ਜੀ, ਜਿਹੜੀ ਮਤਲਬ ਆਹ ਅਚਾਰ ਉਹ ਕਰਦੀ ਆ ਜੀ। ਬੰਦਿਆਂ ਨੇ ਧੋਤੀ, ਪਾਣੀ ਵਿੱਚ ਕੱਢਿਆ ਨਹੀਂ ਉਦਾਂ ਹੀ। ਲਓ ਜੀ, ਬ੍ਰੌਡਕਾਸਟਰ ਵੀ ਲੱਦ ਲਿਆ, ਰੋਟਾਵੇਟਰ, ਮੋਬਾਈਲ ਸ਼ਰੈਡਰ, ਤੇ ਹੁਣ ਦੇਖਦੇ ਆ ਵੀ ਕੀ ਬੂਮ ਸਪਰੇਅਰ ਵੀ ਲੱਦਣਾ। ਇਹ ਚਾਰ ਤੇ ਪੰਜ ਚੀਜ਼ਾਂ ਲੈ ਕੇ ਜਾਵਾਂਗੇ ਮੇਲੇ ਤੇ ਕੱਲ ਨੂੰ। ਤੇ ਹੁਣ ਆਪਾਂ ਮਿਲਦੇ ਆ ਬਾਈ ਜੀ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ, ਮਤਲਬ ਕੱਲ ਨੂੰ ਮੇਲੇ ਤੇ ਹੀ ਮਿਲਦੇ ਆ। ਵੱਧ ਤੋਂ ਵੱਧ ਬਾਈ ਵੀਰ ਮੇਲੇ ਤੇ ਪਹੁੰਚੋ, ਬਲਾਚੌਰ ਸਾਈਡ ਵਾਲੇ, ਰੋਪੜ ਵਾਲੇ, ਤੇ ਮੇਲੇ ਤੇ ਮਿਲਦੇ ਆ ਜੀ। ਤੇ ਚੈਨਲ ਨੂੰ ਕਰ ਲਿਓ ਬਾਈ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤੇ ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਤੇ ਹੁਣ ਤੁਹਾਨੂੰ ਇੱਕ ਬਾਈ ਨਵੀਂ ਸਕੀਮ ਆਉਣੀ ਆ ਰੂਟਾਵੇਟਰਾਂ ਦੀ, ਉਹ ਆਪਾਂ ਤੁਹਾਨੂੰ ਦੱਸਾਂਗੇ ਲਾਸਟ ਦੇ ਵਿੱਚ। ਉਹ ਨਵੀਂ ਸਕੀਮ ਇਹ ਆ, ਜਿਹੜਾ ਬੰਦਾ ਮੇਲੇ ਤੇ ਰੋਟਾਵੇਟਰ ਬੁੱਕ ਕਰਾਊਗਾ ਸ਼ਕਤੀਮਾਨ ਦਾ ਕੱਲ੍ਹ ਨੂੰ ਬੱਲੋਵਾੜ ਸੌਂਕੜੀ ਦੇ ਮੇਲੇ ਤੇ, ਉਹਨੂੰ ਜੀ ਬਲੇਡਾਂ ਦਾ ਸੈੱਟ ਫ੍ਰੀ ਮਿਲੂਗਾ ਜੀ। ਮੇਲੇ ਦਾ ਇਹ ਡਿਸਕਾਊਂਟ ਆ ਰੋਟਾਵੇਟਰ ਨਾਲ, ਤੇ ਬਲੇਡਾਂ ਦਾ ਸੈੱਟ ਜਿਹੜਾ ਫ੍ਰੀ ਆ। ਧੰਨਵਾਦ ਬਾਈ, ਧੰਨਵਾਦ ਜੀ। ਤੇ ਕਿਸੇ ਨੇ ਵੀ ਲੈਣੇ ਹੋਏ ਪਹੁੰਚਿਓ ਬਾਈ ਮੇਲੇ ਤੇ ਜਰੂਰ। ਹੁਣ ਮਿਲਦੇ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।